ਜਿਹੜੇ ਵੀ ਸਾਡੇ ਕੋਲ ਬੱਚੇ ਆਉਂਦੇ ਨੇ, ਉਹ ਮੋਸਟਲੀ ਜਿਹੜੇ ਨੇ ਵੀ ਘੱਟ ਪੜ੍ਹੇ ਲਿਖੇ ਹੁੰਦੇ ਨੇ ਅਤੇ ਬਹੁਤ ਹੀ ਜ਼ਿਆਦਾ ਨੀਡੀ ਹੁੰਦੇ ਨੇ, ਅਤੇ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਉਹਨਾਂ ਨੂੰ ਇੰਨਾ ਕੁ ਅਸੀਂ ਟ੍ਰੇਨਡ ਕਰ ਦਈਏ ਵੀ ਉਹ ਆਪਣਾ ਹੱਥੀਂ ਕੰਮ ਕਰ ਸਕਣ।
ਹੂੰ
ਮੋਸਟਲੀ ਲੇਡੀਜ਼ ਜਿਹੜੀ ਹੁੰਦੀਆਂ ਨੇ, ਘਰੇ ਬੈਠੀਆਂ ਹੁੰਦੀਆਂ ਨੇ, ਠੀਕ ਹੈ ਨਾ, ਉਹਨਾਂ ਨੂੰ ਕ ਕਈ ਵਾਰੀ ਘਰੋਂ ਬਾਹਰ ਨਹੀਂ ਜਾ ਪਾਉਂਦੀਆਂ।
ਹੂੰ
ਕਈਆਂ ਨੂੰ ਤਾਂ ਬਿਲਕੁਲ ਵੀ ਅਸੀਂ ਕਹਿ ਲਈਏ ਵੀ ਇੱਕ ਦੋ ਵੀ ਨਹੀਂ ਲਿਖਣਾ ਆਉਂਦਾ ਹੈਗਾ।
ਮੈਮ, ਇਹਦਾ ਕੋਈ ਪੈਸਾ ਵਗੈਰਾ ਲੈਂਦੇ ਹੋ?
ਇਹ ਪੂਰਾ ਹੀ ਸਾਡਾ ਹੈਗਾ ਫ੍ਰੀ ਆਫ ਕੋਸਟ ਹੈਗਾ ਵਾ। ਜਿਹੜਾ ਬੱਚਾ ਪੇ ਕਰ ਸਕਦਾ ਵੈ, ਅਸੀਂ ਉਹਨਾਂ ਨੂੰ ਕਹਿ ਦਿੰਦੇ ਵੀ ਤੁਸੀਂ ਦੇ ਦਿਓ, ਠੀਕ ਹੈ। ਜਿਹੜਾ ਨਹੀਂ ਕਰ ਸਕਦਾ, ਉਹਨਾਂ ਨੂੰ ਪੂਰੀ ਛੂਟ ਹੈ।
ਜੀ।
ਕਈਆਂ ਨੂੰ ਹੁੰਦਾ ਵੀ ਅਸੀਂ ਹਾਂਜੀ ਫ੍ਰੀ ਨਹੀਂ ਸਿੱਖਣਾ ਚਾਹੁੰਦੇ, ਠੀਕ ਹੈ ਨਾ, ਫਿਰ ਅਸੀਂ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਸੌ ਰੁਪਇਆ ਦੇ ਸਕਦੇ ਹੋ, ਉਹ ਵੀ ਅਸੀਂ ਸ਼੍ਰੀ ਗੋਬਿੰਦ ਗੋਧਾਮ ਟਰਸਟ ਨੂੰ ਹੀ ਦੇ ਦਿੰਦੇ ਹਾਂ। ਇਹ ਬਹੁਤ ਹੀ ਜ਼ਿਆਦਾ ਨੀਡੀ ਬੱਚੇ ਨੇ, ਠੀਕ ਹੈ, ਅਤੇ ਇਹ ਆਪਣਾ ਸਟੱਡੀ ਕੰਟੀਨਿਊ ਨਹੀਂ ਕਰ ਪਾਏ। ਕਈਆਂ ਦੇ ਫੈਮਿਲੀ ਪ੍ਰੋਬਲਮਸ ਇੰਨੀਆਂ ਹੁੰਦੀਆਂ ਨੇ ਕਿ ਇਹ ਫੀਸ ਵਗੈਰਾ ਨਹੀਂ ਪੇ ਕਰ ਪਾਉਂਦੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਨੇਹਾ ਮਲਿਕ। ਅੱਜ ਅਸੀਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਸ਼੍ਰੀ ਗੋਬਿੰਦ ਗੋਧਾਮ, ਜਿੱਥੇ ਕਿ ਅੱਜ ਆਪਾਂ ਗੱਲ ਕਰੀਏ ਭਗਵਾਨ ਦੀ ਤਾਂ ਸਭ ਤੋਂ ਵੱਡਾ ਜਿਹੜਾ ਨਾਮ ਆ ਉਹ ਰੱਬ ਦਾ ਹੀ ਲਿਆ ਜਾਂਦਾ ਹੈ। ਪਰ ਇੱਥੇ ਜਿਹੜੇ ਗੱਲ ਹੈ ਭਗਵਾਨ ਦੀ ਪੂਜਾ ਦੇ ਨਾਲ ਨਾਲ ਇੱਥੇ ਜਿਹੜੇ ਬੱਚੇ ਜਿਹੜੇ ਹੁੰਦੇ ਨੇ ਉਹਨਾਂ ਦੀ ਵੀ ਸੇਵਾ ਕੀਤੀ ਜਾਂਦੀ ਹੈ, ਤੇ ਜੇ ਕੁੜੀਆਂ ਬੇਰੁਜ਼ਗਾਰ ਹੁੰਦੀਆਂ ਨੇ ਉਹਨਾਂ ਨੂੰ ਜਿਹੜਾ ਰੋਜ਼ਗਾਰ ਦੇਣ ਦਾ ਵੀ ਇਹਨਾਂ ਨੇ ਬੜਾ ਹੀ ਵਧੀਆ ਜਿਹੜਾ ਸਿਸਟਮ ਆਪਾਂ ਕਹਿ ਸਕਦੇ ਹੋ ਚਲਾਇਆ ਹੋਇਆ ਹੈ। ਤੇ ਸਾਡੇ ਨਾਲ ਸਿੰਪੀ ਮੈਡਮ ਜੀ ਮੌਜੂਦ ਨੇ ਜੋ ਕਿ ਸਟੀਚਿੰਗ ਦਾ ਸਾਰਾ ਕੁਝ ਦੇਖਦੇ ਨੇ ਤੇ ਇਹਨਾਂ ਵੱਲੋਂ ਹੀ ਜਿਹੜਾ ਸਿਲਾਈ ਸਿਖਾਈ ਜਾਂਦੀ ਹੈ, ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ, ਕਿਵੇਂ ਹੋ ਮੈਮ?
ਹਰੀ ਕ੍ਰਿਸ਼ਨਾ ਮੈਮ। ਬਸ ਵਧੀਆ ਮੈਮ।
ਸੋ ਮੈਮ, ਜਿਵੇਂ ਕਿ ਤੁਸੀਂ ਸਟੀਚਿੰਗ ਦਾ ਸਾਰਾ ਕੁਝ ਦੇਖਦੇ ਹੋ, ਸਿਲਾਈ ਦਾ ਤੇ ਮੈਮ ਕਿੰਨਾ ਕੁ ਔਖਾ ਹੁੰਦਾ ਹੈ? ਕਿਉਂਕਿ ਇੱਥੇ ਸਿਰਫ ਹਾਈ ਲੈਵਲ ਜਾਂ ਲੋ ਲੈਵਲ ਦੀ ਨਹੀਂ ਗੱਲ ਹੋ ਰਹੀ, ਇੱਕ ਲੇਡੀ ਦੀ ਗੱਲ ਹੋ ਰਹੀ ਹੈ। ਕਿਸ ਤਰੀਕੇ ਨਾਲ ਤੁਸੀਂ ਹੈਂਡਲ ਕਰਦੇ ਹੋ?
ਜਿਹੜੇ ਵੀ ਸਾਡੇ ਕੋਲ ਬੱਚੇ ਆਉਂਦੇ ਨੇ, ਉਹ ਮੋਸਟਲੀ ਜਿਹੜੇ ਨੇ ਵੀ ਘੱਟ ਪੜ੍ਹੇ ਲਿਖੇ ਹੁੰਦੇ ਨੇ, ਮੋਸਟਲੀ ਅਨਪੜ੍ਹ ਹੁੰਦੇ ਨੇ, ਠੀਕ ਹੈ ਨਾ, ਅਤੇ ਬਹੁਤ ਹੀ ਜ਼ਿਆਦਾ ਨੀਡੀ ਹੁੰਦੇ ਨੇ, ਅਤੇ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਉਹਨਾਂ ਨੂੰ ਇੰਨਾ ਕੁ ਅਸੀਂ ਟ੍ਰੇਨਡ ਕਰ ਦਈਏ ਵੀ ਉਹ ਆਪਣਾ ਹੱਥੀਂ ਕੰਮ ਕਰ ਸਕਣ, ਠੀਕ ਹੈ ਨਾ, ਅਤੇ ਆਪਣਾ ਕੁਛ ਥੋੜ੍ਹਾ ਬਹੁਤ ਪੈਸਾ ਅਰਨ ਕਰ ਸਕਣ, ਕਿਉਂਕਿ ਕਿਹੜੀ ਮੋਸਟਲੀ ਲੇਡੀਜ਼ ਜਿਹੜੀ ਹੁੰਦੀਆਂ ਨੇ, ਘਰੇ ਬੈਠੀਆਂ ਹੁੰਦੀਆਂ ਨੇ, ਠੀਕ ਹੈ ਨਾ, ਉਹਨਾਂ ਨੂੰ ਕ ਕਈ ਵਾਰੀ ਘਰੋਂ ਬਾਹਰ ਨਹੀਂ ਜਾ ਪਾਉਂਦੀਆਂ।
ਹੂੰ ਹੂੰ ਹੂੰ
ਅਸੀਂ ਸੋਚਦੇ ਹਾਂ ਵੀ ਉਹਨਾਂ ਨੂੰ ਘਰੇ ਬੈਠੇ ਹੀ ਕੋਈ ਨਾ ਕੋਈ ਰੋਜ਼ਗਾਰ ਔਰਗਨਾਈਜ਼ ਕਰਵਾਇਆ ਜਾ ਸਕੇ, ਅਤੇ ਅਸੀਂ ਜਿੰਨਾ ਵੀ ਹੋ ਸਕੇ ਮਿਹਨਤ ਕਰਦੇ ਹਾਂ ਉਹਨਾਂ 'ਤੇ, ਕਿ ਕਈਆਂ ਨੂੰ ਤਾਂ ਬਿਲਕੁਲ ਵੀ ਅਸੀਂ ਕਹਿ ਲਈਏ ਵੀ ਇੱਕ ਦੋ ਵੀ ਨਹੀਂ ਲਿਖਣਾ ਆਉਂਦਾ ਹੈਗਾ, ਠੀਕ ਹੈ ਨਾ, ਅਤੇ ਉਹਨਾਂ ਨਾਲ ਅਸੀਂ ਬਹੁਤ ਮਿਹਨਤ ਕਰਦੇ ਹਾਂ।
ਹੂੰ
ਸਾਡੇ ਕੋਲ ਬਹੁਤ ਸਾਰੀਆਂ ਲੇਡੀਜ਼ ਇੱਦਾਂ ਦੀਆਂ ਹੈਗੀਆਂ ਨੇ, ਠੀਕ ਹੈ ਨਾ, ਵੀ ਜਿਹੜੀਆਂ ਆ ਕੇ ਇੱਥੇ ਸਿੱਖਦੀਆਂ ਨੇ ਅਤੇ ਘਰੇ ਥੋੜ੍ਹਾ ਬਹੁਤ ਆਪਣਾ ਕੰਮ ਕਰਦੀਆਂ ਨੇ, ਆਪਣਾ ਹੱਥੀਂ ਕੰਮ ਕਰਕੇ ਉਹ ਥੋੜ੍ਹਾ ਬਹੁਤ ਆਪਣੀ ਅਰਨਿੰਗ ਕਮਾ ਰਹੀਆਂ ਨੇ ਅੱਜ ਦੀ ਡੇਟ ਵਿੱਚ।
ਜੀ। ਤੇ ਮੈਮ, ਸਟੀਚਿੰਗ ਦੀ ਗੱਲ ਹੋ ਰਹੀ ਹੈ, ਜਿਹਨੇ ਜਿਵੇਂ ਕਿ ਇਹਨਾਂ ਨੂੰ ਸਿਲਾਈ ਜਿਹੜੇ ਤੁਹਾਡੇ ਦੁਆਰਾ ਸਿਖਾਈ ਜਾ ਰਹੀ, ਮੈਮ ਇਹਦਾ ਕੋਈ ਪੈਸਾ ਵਗੈਰਾ ਲੈਂਦੇ ਹੋ?
ਫਿਲਹਾਲ ਤਾਂ ਇਹ ਪੂਰਾ ਹੀ ਸਾਡਾ ਹੈਗਾ ਫ੍ਰੀ ਆਫ ਕੋਸਟ ਹੈਗਾ ਵਾ, ਪਰ ਫਿਰ ਵੀ ਅਸੀਂ ਇਹਨਾਂ ਦੇ ਆਤਮ ਸਨਮਾਨ ਲਈ ਇੱਕ ਸੌ ਰੁਪਏ ਦੀ ਫੀਸ ਰੱਖੀ ਹੋਈ ਹੈ। ਜਿਹੜਾ ਬੱਚਾ ਪੇ ਕਰ ਸਕਦਾ ਵੈ, ਅਸੀਂ ਉਹਨਾਂ ਨੂੰ ਕਹਿ ਦਿੰਦੇ ਵੀ ਤੁਸੀਂ ਦੇ ਦਿਓ, ਠੀਕ ਹੈ। ਜਿਹੜਾ ਨਹੀਂ ਕਰ ਸਕਦਾ, ਉਹਨਾਂ ਨੂੰ ਪੂਰੀ ਛੂਟ ਹੈ।
ਜੀ।
ਕਈਆਂ ਨੂੰ ਹੁੰਦਾ ਵੀ ਅਸੀਂ ਹਾਂਜੀ ਫ੍ਰੀ ਨਹੀਂ ਸਿੱਖਣਾ ਚਾਹੁੰਦੇ, ਠੀਕ ਹੈ ਨਾ, ਫਿਰ ਅਸੀਂ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਸੌ ਰੁਪਇਆ ਦੇ ਸਕਦੇ ਹੋ, ਉਹ ਵੀ ਅਸੀਂ ਸ਼੍ਰੀ ਗੋਬਿੰਦ ਗੋਧਾਮ ਟਰਸਟ ਨੂੰ ਹੀ ਦੇ ਦਿੰਦੇ ਹਾਂ ਸਰ ਜੀ।
ਜਿਵੇਂ ਕਿ ਸਾਡੇ ਤੇ ਦੇਖ ਸਕਦੇ ਹੋ ਬੜੀ ਛੋਟੀ ਛੋਟੀ ਕੁੜੀਆਂ ਜਿਹੜੀਆਂ ਸਟੀਚਿੰਗ ਕਰ ਰਹੀਆਂ ਨੇ, ਜਿਸ ਉਮਰ ਵਿੱਚ ਇਹਨਾਂ ਨੂੰ ਪੜ੍ਹਨ ਦੀ ਉਮਰ ਸੀਗੀ ਇਸ ਉਮਰ ਦੇ ਵਿੱਚ ਇਹ ਸਟੀਚਿੰਗ ਕਰ ਰਹੀਆਂ ਨੇ। ਮੈਮ, ਇਹਨਾਂ ਬਾਰੇ ਕੁਝ ਦੱਸੋਗੇ?
ਇਹਨਾਂ ਦਾ ਇਸ ਤਰ੍ਹਾਂ ਹੈ ਜੀ ਕਿ ਵੀ ਇਹ ਬਹੁਤ ਹੀ ਜ਼ਿਆਦਾ ਨੀਡੀ ਬੱਚੇ ਨੇ, ਠੀਕ ਹੈ, ਅਤੇ ਇਹ ਆਪਣਾ ਸਟੱਡੀ ਕੰਟੀਨਿਊ ਨਹੀਂ।
ਕਰ ਪਾਈ। ਕਈਆਂ ਦੇ ਫੈਮਿਲੀ ਪ੍ਰੋਬਲਮਸ ਇੰਨੀਆਂ ਹੁੰਦੀਆਂ ਨੇ ਕਿ ਇਹ ਫੀਸ ਵਗੈਰਾ ਨਹੀਂ ਪੇ ਕਰ ਪਾਉਂਦੇ, ਤਾਂ ਕਰਕੇ ਇਹਨਾਂ ਨੂੰ ਅਸੀਂ ਅਸੀਂ ਹੱਥੀਂ ਕੰਮ ਕਰਵਾ ਰਹੇ ਹਾਂ ਤਾਂ ਕਿ ਇਹ ਅੱਗੇ ਜਾ ਕੇ ਥੋੜ੍ਹਾ ਸੈੱਟ ਹੋ ਜਾਣ।
ਸੋ ਤੁਸੀਂ ਨਾਲ ਦੀ ਨਾਲ ਦੇਖ ਸਕਦੇ ਹੋ ਕਿੰਨੀ ਛੋਟੀ ਉਮਰ ਦੇ ਵਿੱਚ ਜਿਹੜੀ ਇਹ ਸਿਲਾਈ ਕਰ ਰਹੀ ਹੈ। ਆਪਾਂ ਗੱਲਬਾਤ ਕਰਦੇ ਆ। ਹੈਲੋ, ਤੁਹਾਡਾ ਨਾਮ ਕੀ ਹੈ?
हाँ जी। सुमन कुमारी।
ਸੁਮਨ ਕੁਮਾਰੀ। ਕਿੰਨੇ ਸਾਲ ਦੀ ਉਮਰ ਕਿੰਨੀ ਹੈ ਤੁਹਾਡੀ?
सोलह साल।
ਸੋਲਾਂ ਸਾਲ। ਪੜ੍ਹਦੇ ਹੋ ਤੁਸੀਂ?
हाँ जी, पढ़ाई की थी जी दसवीं।
ਕਿਹੜੀ ਕਲਾਸ? ਦਸਵੀਂ। ਦਸਵੀਂ ਤੋਂ ਬਾਅਦ ਫਿਰ ਪੜ੍ਹਾਈ ਛੱਡਤੀ?
हाँ जी। ਛੱਡ दी।
ਕਿਉਂ?
क्योंकि मम्मी पापा के पास पैसे नहीं थे, इस करके ਛੱਡ दी, तो फिर मैंने अपनी सिलाई करने लगी।
ਅੱਛਾ, ਮੰਮੀ ਪਾਪਾ ਦੇ ਕੋਲ ਪੈਸੇ ਨਹੀਂ ਸੀਗੇ। ਪਾਪਾ ਕੀ ਕਰਦੇ ਆ ਤੁਹਾਡੇ?
राज मिस्त्री को काम करते हैं।
ਔਰ ਮੰਮੀ?
मम्मी भी काम करते हैं।
ਮੰਮੀ ਵੀ ਕੰਮ ਕਰਦੀ ਹੈ ਤੇ ਪਾਪਾ ਵੀ ਕੰਮ ਕਰਦੇ, ਤੇ ਹੋਰ ਕੌਣ ਕੌਣ ਆ ਤੁਹਾਡੇ ਘਰੇ?
भाई हैगा।
ਭਾਈ ਹੈ। ਕਿੰਨਾ ਛੋਟਾ ਹੈ?
वो तीसरी क्लास हैगा।
ਤੀਸਰੀ ਕਲਾਸ ਦੇ ਵਿੱਚ ਪੜ੍ਹਦਾ ਹੈ। ਤੇ ਘਰ ਦਾ ਖਰਚਾ ਫਿਰ ਬਹੁਤ ਔਖਾ ਹੋ ਕੇ ਚੱਲਦਾ ਹੈ?
हाँ जी, बहुत औखा होके चलता है।
ਤੇ ਕਿੰਨੇ ਸਾਲ ਤੋਂ ਤੁਸੀਂ ਸਿਲਾਈ ਕਰ ਰਹੇ ਹੋ?
बस छः महीने से।
ਛੇ ਮਹੀਨੇ ਤੱਕ। ਸਿਲਾਈ ਆ ਗਈ ਹੈ ਤੁਹਾਨੂੰ?
हाँ जी, आ गई है थोड़ा बहुत।
ਥੋੜ੍ਹੀ ਬਹੁਤ ਸਿਲਾਈ ਆ ਗਈ ਹੈ। ਤੇ ਜਿਵੇਂ ਕਿ ਸਿਲਾਈ ਤੁਸੀਂ ਸਿੱਖ ਰਹੇ ਹੋ, ਥੋੜ੍ਹੀ ਬਹੁਤ ਤੁਹਾਨੂੰ ਸਿਲਾਈ ਆ ਗਈ ਹੈ, ਕਿਸੇ ਦਾ ਸੂਟ ਸਿਲ ਕੇ ਦਿੱਤਾ ਕਿ ਉਹਦੇ ਪੈਸੇ ਤੁਹਾਨੂੰ ਮਿਲੇ ਹੋਣ?
हाँ जी, मिले एक का ਦਿੱਤੇ ਸੀ ਸਿੱਖ।
ਕਿੰਨੇ ਕੁ ਖੁਸ਼ੀ ਹੋਈ ਸੀਗੀ ਉਸ ਟਾਈਮ?
तीन सौ के।
ਤਿੰਨ ਸੌ ਮਿਲੇ ਸੀ। ਨਹੀਂ, ਖੁਸ਼ੀ ਕਿੰਨੀ ਹੋਈ ਸੀਗੀ ਉਹ ਤਿੰਨ ਸੌ ਲੈਂਦੇ ਹੋਏ, ਜਦੋਂ ਤੁਸੀਂ ਤੁਹਾਨੂੰ ਲੱਗਿਆ ਵੀ ਆਪਣੀ ਮਿਹਨਤ ਦੀ ਕਮਾਈ ਮੈਂ ਅੱਜ ਲੈ ਲਈ ਹੈ?
हाँ जी। हाँ जी, लगती थी।
ਖੁਸ਼ੀ ਲੱਗਦੀ ਸੀ?